ਹਾਂਜੀ, ਇੱਕ ਹਾਂਜੀ।
ਥੰਮ ਲਾ ਕੇ ਆਏ ਸੀਗੇ? ਕੋਈ ਸੁੱਖ ਦਿੰਦੇ ਹੋ?
ਨਹੀਂ
ਸਿੰਪਲ।
ਹਾਂਜੀ, ਆਪਾਂ ਦੇਵੀ ਨੂੰ ਮੰਨਦੇ, ਦੇਵੀ ਦੀ ਜੋਤ ਲੱਗਦੀ ਆ ਆਪਣੇ ਘਰੇ।
ਮਾਸ਼ੇ ਨਾਲ ਦੀ।
ਹਾਂਜੀ, ਹਮੇਸ਼ਾ ਲੱਗਦੀ, ਸਵੇਰੇ ਲੱਗਦੀ ਆ।
ਜੇ ਸਾਰਾ ਟੱਬਰ ਘਬਰਾਹਟ ਕਰਨ ਨੂੰ ਮੜ ਜੇ ਇੱਕ ਕੌਲੀ ਲਈ ਫਿਰ ਇੱਕ ਦੂਜੇ ਨਾਲ ਬੋਲਦੇ ਹੋ?
ਇੰਨਾ ਨਹੀਂ ਬੋਲਦੇ।
ਬੋਲਦੇ ਨੀ ਨਾ। ਕਹਿ ਸਾਨੂੰ ਬੋਲ ਚਾਲ ਮਾੜੀ ਮੋਟੀ ਹੈਗੀ ਵੀ ਆ।
ਬਸ ਥੋੜੀ ਥੋੜੀ।
ਥੋੜੀ ਆ, ਪਰ ਅੰਦਰੋਂ ਮਨ ਨਹੀਂ ਮੰਨਦਾ।
ਹਾਂਜੀ।
ਹੈਂ? ਕਹਿ ਪਰ ਅੰਦਰੋਂ ਉਹ ਗੱਲ ਨਹੀਂ ਜਿਹੜੀ ਵਿਆਹ ਕੇ ਲੈ ਕੇ ਗਏ ਸੀ ਜਿਵੇਂ ਚਾਉਣ ਵਾਲਾ।
ਸਹੀ ਗੱਲ।
ਉਹ ਗੱਲ ਨਹੀਂ ਹੈਗੀ ਕਹਿੰਦੇ ਹੁਣ। ਹੁਣ ਗੱਲ ਕਹਿੰਦੇ ਬਹੁਤ ਵਿਗੜੀ ਪਈ ਆ। ਕਹਿ ਮੈਂ ਉਹਨੂੰ ਦੇਖ ਕੇ ਨਹੀਂ ਜਰਦੀ, ਕਹਿ ਮੈਨੂੰ ਦੇਖ ਕੇ ਨਹੀਂ ਜਰਦਾ। ਚੱਲ ਬਾਬਾ।
ਮੇਰੀ ਬਸ ਨਹੀਂ ਜ਼ਿਆਦਾ ਘਬਰਾਹਟ, ਬੀਪੀ ਲੋ ਹੋ ਜਾਂਦਾ ਮੇਰਾ।
ਇਹ ਐਟੋਮੈਟਿਕ ਹੀ ਹੋਏ ਦਾ ਪਤਾ ਹੀ ਨਹੀਂ ਲੱਗਦਾਗਾ।
ਹਾਂ।
ਕਹਿ ਉਦੋਂ ਮੰਜੇ ਤੇ ਪੈਣੀ ਆ ਫਿਰ ਮੈਂ ਤਾਂ।
ਹਾਂਜੀ।
ਹੈਂ?
ਹਾਂ। ਆ ਜਾ ਕਰਾਂਗੇ।
ਉਹ ਕਹਿੰਦੇ ਹੁੰਦੇ ਆ, ਪੁੱਸ ਤੇ ਲੱਸੀ ਜਿੰਨੀ ਮਰਜ਼ੀ ਵਧਾਈ ਯਾਰ ਕੁੜੀ, ਓਨੀ ਵਧੀ ਜਾਊ, ਜੇ ਤੇਰਾ ਭਲਾ ਹੋ ਜੇ। ਕਿਉਂ ਭਾਈ?
ਭਲੇ ਕਰਨਾ ਬਾਬਾ, ਭਲੇ ਕਰਨਾ, ਇੱਕ ਧੀ ਇੱਕ ਨਹੀਂ ਔਖੇ ਆਪਾਂ ਤਾਂ।
ਠੀਕ ਆ, ਜਾਂ ਕੁੜੀਆ ਸੌਖੀ ਬਸੇਗੀ।
ਬਾਹਲੇ ਔਖੇ ਜਾ।
ਠੀਕ ਆ ਨਾ? ਤੂੰ ਅੱਗੇ ਸੌਖੀ ਹੋ ਗਈ?
ਹਾਂ।
ਕਿੰਨੀਆਂ ਚੌਂਕੀਆਂ ਭਰਤੀਆਂ, ਪਾਣੀ ਮਿਲ ਗਿਆ?
ਹਾਂ ਬਾਬਾ।
ਕਿਹੜਾ ਕਹਿੰਦਾ ਜਵਾਬ ਮਿਲ ਗਿਆ ਜਿਹੜਾ ਹਰ ਪਾਸੋਂ? ਤੁਸੀਂ ਕਹਿੰਦੇ ਫਸਲ ਸੁੱਕੂ, ਸਾਧ ਨਹੀਂ ਫਿਰ ਸੁੱਕਣ ਦਿੰਦਾ।
ਠੀਕ ਆ ਬਾਬਾ।
ਠੀਕ ਆ ਨਾ?
Phone, phone, phone.